ਸਭ ਤੋਂ ਵੱਡੀ ਜਿਹੜੀ ਬਿਪਤਾ ਹੈ ਨਾ ਗੁਰਮੁਖੋ, ਸਾਡਾ ਮਨ ਹੀ ਹੈ। ਦੇਖੋ, ਬੰਦੇ ਕੋਲ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਬੰਦਾ ਦੁਖੀ ਹੈ, ਸਰੀਰ ਵੀ ਠੀਕ ਹੈ, ਚਾਰ ਪੈਸੇ ਵੀ ਕੋਲ ਨੇ, ਰਿਸ਼ਤੇਦਾਰ ਵੀ ਚੰਗੇ ਨੇ, ਬੱਚੇ ਵੀ ਆਗਿਆਕਾਰੀ ਨੇ, ਪਰ ਫਿਰ ਵੀ ਬਿਪਤਾ ਪਈ ਹੈ, ਦੁਖੀ ਹੈ, ਚਿੰਤਾਗ੍ਰਸਤ ਹੈ। ਕਾਰਨ ਕੀ ਹੈ? ਚਿੰਤਾ ਦੇ ਨਾਲ ਸਾਡਾ ਮਨ ਗਰਸਿਆ ਹੋਇਆ ਹੈ ਤੇ ਮਨ ਦੇ ਜਿਹੜੇ ਬੰਧਨ ਨੇ ਉਹ ਗੁਰੂ ਦੇ ਸ਼ਬਦ ਨਾਲ ਕੱਟੇ ਜਾਣੇ ਆ। ਗੁਰੂ ਦੇ ਸ਼ਬਦ ਤੋਂ ਬਿਨਾਂ ਮਨ ਦੀ ਖਲਾਸੀ ਨਹੀਂ, ਮਨ ਦੀ ਮੁਕਤੀ ਨਹੀਂ। ਇਸ ਕਰਕੇ ਭਗਤ ਰਵਿਦਾਸ ਜੀ ਕਹਿੰਦੇ, ਮੈਨੂੰ ਬਿਪਤਾ ਦੇ ਵਿੱਚੋਂ ਬਾਹਰ ਕੱਢ ਲਓ। ਭਾਵ ਕਿ ਮੇਰੇ ਮਾਲਕ ਜੀ, ਮੈਨੂੰ ਮੇਰੀਆਂ ਹੀ ਸੋਚਾਂ ਦੇ ਬੁਣੇ ਹੋਏ ਜਾਲ ਵਿੱਚੋਂ ਬਾਹਰ ਕੱਢੋ। ਜਿਹੜੀਆਂ ਮੈਂ ਸੋਚਾਂ ਬੁਣੀਆਂ ਹੋਈਆਂ ਨੇ ਨਾ, ਬੰਦਾ ਬਹੁਤ ਕੁਝ ਸੋਚਦਾ ਹੈ, ਪਰ ਇਹ ਭੁੱਲ ਜਾਂਦਾ ਜੋ ਮੈਂ ਸੋਚਦਾ ਉਹ ਸੱਚ ਨਹੀਂ ਤੇ ਉਹ ਕਦੇ ਵੀ ਹੋ ਨਹੀਂ ਸਕਦਾ। ਮੇਰੀਆਂ ਸੋਚਾਂ ਵੀ ਝੂਠੀਆਂ ਨੇ ਤੇ ਮੇਰੀਆਂ ਸੋਚਾਂ ਵਿੱਚ ਇੰਨੀ ਤਾਕਤ ਵੀ ਨਹੀਂ ਕਿ ਉਹ ਸਾਰਾ ਕੁਝ ਪੂਰਾ ਹੋ ਜਾਏ ਮੈਂ ਸੋਚਿਆ ਹੈ ਜੋ। ਇਸ ਕਰਕੇ ਮਹਾਰਾਜ ਜੀ ਨੇ ਇਹ ਸੋਚਾਂ ਦੇ ਭੰਵਰ ਵਿੱਚੋਂ, ਇਹਨੂੰ ਹੀ ਭਵਜਲ ਆਖਿਆ ਹੈ, ਪਾਰ ਜਾਣਾ ਹੈ, ਬਾਹਰ ਜਾਣਾ ਹੈ। ਤੇ ਇਹ ਸੋਚਾਂ ਦੇ, ਵਿਚਾਰਾਂ ਦੇ, ਝੂਠੇ ਸੁਪਨਿਆਂ ਦੇ ਭੰਵਰ ਵਿੱਚੋਂ ਬਾਹਰ ਜਾਣ ਵਾਸਤੇ ਇੱਕੋ ਇੱਕ ਕਾਰਗਰ, ਸਭ ਤੋਂ ਵੱਡਾ ਤੇ ਸਭ ਤੋਂ ਮਹਾਨ ਸਾਧਨ ਹੈ ਉਹ ਗੁਰੂ ਦਾ ਸ਼ਬਦ, ਉਹ ਹੈ ਪਰਮੇਸ਼ਰ ਦੀ ਯਾਦ, ਜਿਹੜੀ ਸਾਨੂੰ ਉੱਥੇ ਲੈ ਜਾਏਗੀ ਜਿੱਥੇ ਸੋਚਾਂ ਤੇ ਚਿੰਤਾਵਾਂ ਪਿੱਛੇ ਰਹਿ ਜਾਂਦੀਆਂ। ਤਾਂ ਹੀ ਆਪਾਂ ਪੜ੍ਹਦੇ ਹਾਂ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕਿਉਂਕਿ ਬਾਣੀ ਆਈ ਉੱਥੋਂ ਹੈ ਜਿੱਥੇ ਚਿੰਤਾ ਹੈ ਨਹੀਂ, ਜਿੱਥੇ ਦੁੱਖ ਹੈ ਨਹੀਂ, ਜਿੱਥੇ ਕਲੇਸ਼ ਹੈ ਨਹੀਂ। ਤੇ ਜਦੋਂ ਆਪਾਂ ਬਾਣੀ ਨਾਲ ਜੁੜਾਂਗੇ, ਬਾਣੀ ਵੀ ਸਾਨੂੰ ਉੱਥੇ ਲੈ ਜਾਏਗੀ ਜਿੱਥੇ ਨਾ ਦੁੱਖ ਹੈ, ਨਾ ਕਲੇਸ਼ ਹੈ, ਨਾ ਰੋਗ ਹੈ। ਭਗਤ ਰਵਿਦਾਸ ਜੀ ਵੀ ਕਹਿੰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ। ਮੈਂ ਉਹ ਸ਼ਹਿਰ ਵਿੱਚ ਰਹਿਣ ਲੱਗ ਪਿਆ ਜਿੱਥੇ ਗਮ ਕੋਈ ਨਹੀਂ। ਆਪਾਂ ਉੱਥੇ ਰਹਿ ਰਹੇ ਹਾਂ ਜਿੱਥੇ ਗਮਾਂ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ, ਦੁੱਖਾਂ ਤੋਂ ਬਿਨਾਂ ਹੈ ਹੀ ਕੁਝ ਨਹੀਂ। ਸਰੀਰ ਤੇ ਭਗਤ ਰਵਿਦਾਸ ਜੀ ਦਾ ਸਾਡੇ ਵਿੱਚ ਹੀ ਰਿਹਾ ਹੈ, ਇਸ ਧਰਤੀ ਤੇ ਰਹਿੰਦੇ ਸਨ ਉਹ ਵੀ। ਇਹਨਾਂ ਹੀ ਨਗਰਾਂ 'ਚ, ਇਹਨਾਂ ਹੀ ਬਸਤੀਆਂ ਵਿੱਚ, ਇਹਨਾਂ ਹੀ ਸ਼ਹਿਰਾਂ ਵਿੱਚ ਉਹਨਾਂ ਨੇ ਜ਼ਿੰਦਗੀ ਗੁਜ਼ਾਰੀ।
ਪਰ ਉਹ ਕਹਿੰਦੇ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਮੈਂ ਤੇ ਉੱਥੇ ਰਹਿਣ ਲੱਗ ਪਿਆ ਜਿੱਥੇ ਦੁੱਖ ਦੀ ਖਬਰ ਨਹੀਂ ਪਹੁੰਚਦੀ, ਜਿੱਥੇ ਦੁਖੀ ਕਰਨ ਵਾਲੇ ਸੁਨੇਹੇ ਨਹੀਂ ਪਹੁੰਚਦੇ। ਹੁਣ ਗੁਰਮੁਖੋ, ਆਪਾਂ ਬੈਠੇ ਹਾਂ ਇੱਥੇ, ਬੜੇ ਸੁੱਖ 'ਚ ਬੈਠੇ ਹਾਂ। ਕੋਈ ਖਬਰ ਆਈ, ਕਿਸੇ ਨੇ ਆ ਕੇ ਸਾਡੇ ਕੰਨ ਵਿੱਚ ਕੁਝ ਦੱਸ ਦਿੱਤਾ, ਉਹ ਜਦੋਂ ਖਬਰ ਸਾਡੇ ਅੰਦਰ ਪਹੁੰਚੀ ਤੇ ਅਸੀਂ ਦੁਖੀ ਹੋ ਗਏ। ਉਹ ਸੰਦੇਸ਼ ਜਦੋਂ ਸਾਡੇ ਅੰਦਰ ਗਿਆ, ਸਾਨੂੰ ਵਿਚਲਿਤ ਕਰ ਗਿਆ, ਸਾਨੂੰ ਤੜਫਾ ਗਿਆ, ਅੰਦਰ ਤੱਕ ਕੰਬਾ ਗਿਆ। ਪਰ ਜਦੋਂ ਦਰਵਾਜ਼ੇ ਹੀ ਬੰਦ ਕਰ ਲਏ ਹੋਣ, ਖਬਰ ਬਾਹਰਲੀ ਅੰਦਰ ਆਉਣੀ ਹੀ ਨਹੀਂ, ਤੇ ਫਿਰ ਉਹ ਆਨੰਦਮਈ ਜੀਵਨ, ਉਹ ਆਨੰਦਮਈ ਜੀਵਨ ਦਾ ਨਾਦ ਸੰਗੀਤ ਅੰਦਰੋਂ ਸੁਣਾਈ ਦਿੰਦਾ ਹੈ, ਜਿਹਦੀ ਬਾਬਤ ਬਚਨ ਆਏ ਨੇ, ਮੂੰਦ ਲੀਏ ਦਰਵਾਜ਼ੇ ਬਾਜੀ ਅਲੇ ਅਨਹਦ। ਆਓ ਵਿਚਾਰ ਨੂੰ ਆਪਾਂ ਥੋੜਾ ਜਿਹਾ ਚੱਲਦੀ ਰੱਖੀਏ ਕਿਉਂਕਿ ਸਮਾਂ ਸੀਮਤ ਹੈ। ਭਗਤ ਰਵਿਦਾਸ ਜੀ ਕਹਿੰਦੇ, ਮੇਰੀ ਹਰੋ ਬਿਪਤ ਜਨ ਕਰੋ ਸੁਭਾਈ। ਮੇਰੇ ਮਾਲਕਾ ਮੇਰੀ ਇਹ ਬਿਪਤਾ ਦੂਰ ਕਰ ਦੇ, ਮੇਰੇ ਸੁਭਾਅ ਦੇ ਵਿੱਚ ਸਹਿਜ ਟਿਕਾ ਦੇ, ਅਡੋਲਤਾ ਲਿਆ ਦੇ। ਚਰਨ ਨਾ ਛਾਡੋ ਸਰੀਰ ਕਲ ਜਾਈ। ਕਿੰਨੇ ਮਾਣ ਨਾਲ ਆਪਣੇ ਪਿਆਰੇ ਦੇ ਚਰਨਾਂ ਤੇ ਭਰੋਸਾ ਕਰਕੇ ਕਹਿ ਰਹੇ ਨੇ, ਮੇਰੇ ਮਾਲਕਾ ਮੈਂ ਤੇਰੇ ਚਰਨ ਫੜੇ ਨੇ ਘੁੱਟ ਕੇ, ਤੇ ਭਾਵੇਂ ਮੇਰੀ ਜਾਨ ਚਲੀ ਜਾਏ, ਭਾਵੇਂ ਮੇਰਾ ਸਰੀਰ ਚਲਿਆ ਜਾਏ, ਹੁਣ ਮੈਂ ਤੇਰੇ ਚਰਨਾਂ ਨੂੰ ਕਦੇ ਛੱਡਣਾ ਨਹੀਂ, ਤੇਰੇ ਚਰਨਾਂ ਤੋਂ ਕਦੇ ਦੂਰ ਨਹੀਂ ਹੋਣਾ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਚਰਨ ਨਾ ਛਾਡੋ ਸਰੀਰ ਕਲ ਜਾਈ, ਕਹਿ ਰਵਿਦਾਸ ਪਰੋਂ ਤੇਰੀ ਸਾਂਭਾ, ਬੇਗ ਮਿਲੋ ਜਨ ਕਰ ਨਾ ਬਿਲੰਬਾ। ਮੈਂ ਤੇਰੀ ਸ਼ਰਨ ਆ ਗਿਆ ਹਾਂ, ਮੈਂ ਤੇਰੇ ਦਰ ਤੇ ਆ ਗਿਆ ਹਾਂ, ਤੇ ਤੇਰੇ ਦਰ ਤੇ ਖੜਾ ਹੋ ਕੇ ਇੱਕ ਅਰਦਾਸ ਕਰਦਾ, ਇੱਕ ਜੋਦੜੀ ਕਰਦਾ। ਕਿਹੜੀ ਅਰਦਾਸ? ਸ਼ਾਇਦ ਇਸ ਤੋਂ ਵੱਡੀ ਕੋਈ ਅਰਦਾਸ ਨਹੀਂ ਹੋ ਸਕਦੀ ਗੁਰਮੁਖੋ। ਭਗਤ ਰਵਿਦਾਸ ਜੀ ਕਹਿੰਦੇ ਬੇਗ ਮਿਲੋ। ਬੇਗ ਦਾ ਮਤਲਬ ਹੈ ਜਲਦੀ ਮਿਲੋ। ਜਿਵੇਂ ਕਾਹਲੀ ਹੁੰਦੀ ਨਾ ਵਿਛੜੇ ਬੱਚੇ ਨੂੰ ਮਿਲਣ ਵਾਸਤੇ ਮਾਂ ਦੇ ਅੰਦਰ, ਆਪਣੇ ਬੱਚੇ ਦੇ ਮਿਲਾਪ ਵਾਸਤੇ ਪਿਤਾ ਦੇ ਅੰਦਰ ਕਾਹਲੀ ਹੁੰਦੀ ਹੈ।
ਇਸ ਤਰ੍ਹਾਂ ਹੀ ਇੱਕ ਜਲਦੀ, ਇੱਕ ਕਾਹਲੀ ਰੱਬ ਦੇ ਪਿਆਰਿਆਂ ਦੇ ਅੰਦਰ ਵੀ ਦਿਸਦੀ ਹੈ, ਨਜ਼ਰ ਆਉਂਦੀ ਹੈ। ਤੇ ਉਹ ਕਾਹਲੀ ਹੈ ਕਿ ਮੇਰੇ ਮਾਲਕਾ ਹੁਣ ਦੇਰ ਨਾ ਲਾ, ਹੁਣ ਛੇਤੀ ਆ ਜਾ, ਬੜੀ ਦੇਰ ਹੋ ਗਈ, ਬਹੁਤ ਸਮਾਂ ਹੋ ਗਿਆ ਮੈਂ ਤੈਨੂੰ ਉਡੀਕ ਰਿਹਾ ਹਾਂ, ਹੁਣ ਕਿਉਂ ਦੇਰੀ ਕਰਦਾ ਹੈ? ਬੇਗ ਮਿਲੋ, ਛੇਤੀ ਮਿਲ, ਛੇਤੀ ਆ ਜਾ। ਜਨ ਕਰ ਨਾ ਬਿਲੰਬਾ, ਬਿਲੰਬ ਤੋਂ ਭਾਵ ਕਿਤੇ ਲੇਟ ਨਾ ਹੋ ਜਾਈਂ, ਕਿਤੇ ਦੇਰ ਨਾ ਕਰ ਦਈਂ, ਮੇਰੇ ਮਾਲਕਾ ਤੂੰ ਛੇਤੀ ਆ ਕੇ ਮੈਨੂੰ ਮਿਲ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ
ਇੱਕ ਭਗਤ ਰਵਿਦਾਸ ਜੀ ਦਾ ਹੋਰ ਸ਼ਬਦ ਜਿਹੜਾ ਬਾਣੀ ਪੜ੍ਹਨ ਵਾਲਿਆਂ ਦੇ ਬਹੁਤ ਨੇੜੇ ਰਹਿੰਦਾ ਹੈ, ਬਹੁਤ ਨੇੜੇ ਨਜ਼ਦੀਕ ਰਹਿੰਦਾ ਹੈ, ਜਿਹਦੇ ਵਿੱਚ ਕਹਿੰਦੇ ਨੇ ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਅਗਲੀਆਂ ਪੰਕਤੀਆਂ ਬੜਾ ਧਿਆਨ ਮੰਗਦੀਆਂ ਜੇ ਗੁਰਮੁਖੋ, ਸੁਣੀਆਂ ਤੇ ਪੜ੍ਹੀਆਂ ਬੜੀ ਵਾਰੀ ਹੋਣਗੀਆਂ, ਪਰ ਇਹਨਾਂ ਪੰਕਤੀਆਂ ਵਿੱਚ ਜਦੋਂ ਡੁੱਬ ਕੇ ਦੇਖੋਗੇ ਨਾ ਕਿੱਥੇ ਲੈ ਜਾਂਦੀਆਂ। ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ, ਬੜੇ ਜਨਮ ਹੋ ਗਏ, ਬਹੁਤ ਸਮਾਂ ਹੋ ਗਿਆ, ਬੜਾ ਵਕਤ ਲੰਘ ਗਿਆ ਮੇਰੇ ਮਾਲਕਾ, ਤੇਰੇ ਚਰਨਾਂ ਤੋਂ ਵਿਛੜਿਆ ਹੋਇਆ। ਤੇ ਅੱਗੇ ਕੀ ਆਖਿਆ? ਆਪਾਂ ਤੇ ਕਈ ਵਾਰੀ ਕਹਿੰਦੇ ਆ ਨਾ ਜੀ, ਅਸੀਂ ਤੇ 10 ਸਾਲ ਗੁਰੂ ਦੇ ਲੇਖੇ ਲਾਤੇ। ਤੁਸੀਂ ਸੁਣਿਆ ਹੋਵੇਗਾ ਕਈ ਵਾਰੀ, ਅਸੀਂ ਤੇ ਹਫ਼ਤੇ ਬਾਅਦ ਜਾ ਕੇ ਹੰਕਾਰ ਕਰ ਬੈੰਨੇ ਆ ਕਿ ਅਸੀਂ ਤੇ ਹਰ ਹਫ਼ਤੇ ਹੀ ਜਾਂਦੇ ਆ ਜੀ ਗੁਰਦੁਆਰੇ। ਖਿਮਾ ਕਰ ਦਿਓ, ਇਹ ਮਾਣ ਜਿਹੜਾ ਨਾ ਛੱਡਦਾ ਨਹੀਂ ਬੰਦੇ ਨੂੰ। 1 ਘੰਟਾ 2 ਘੰਟੇ ਬਾਣੀ ਪੜ੍ਹ ਲਈ, 2 ਦਿਨ ਸੇਵਾ ਕਰ ਲਈ, ਕਦੇ ਨਹੀਂ ਭੁੱਲਦੀ। ਕਹਿੰਦਾ ਜੀ ਮੈਂ 2 ਘੰਟੇ ਬਾਣੀ ਪੜ੍ਹੀ ਸੀ, 4 ਘੰਟੇ ਸੇਵਾ ਕੀਤੀ ਸੀ, ਮੈਂ ਤੇ 2 ਦਿਨ ਲਗਾਤਾਰ ਸੇਵਾ ਕਰਦਾ ਰਿਹਾ। ਇੱਥੇ ਨਾ ਘੰਟਿਆਂ ਦੀ ਗੱਲ ਕਰਦੇ ਪਏ ਨੇ, ਨਾ ਦਿਨਾਂ ਦੀ, ਨਾ ਹਫ਼ਤਿਆਂ ਦੀ, ਨਾ ਮਹੀਨਿਆਂ ਦੀ, ਨਾ ਸਾਲਾਂ ਦੀ। ਇੱਥੇ ਤੇ ਗੱਲ ਹੀ ਮੁਕਾ ਦਿੱਤੀ, ਇੱਕ ਪਾਸਾ ਹੀ ਕਰ ਦਿੱਤਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਲੇਖੇ ਸ਼ਬਦ ਵੀ ਬੜਾ ਡੂੰਘਾ ਹੈ।
ਹੁਣ ਜਿਹੜੀ ਚੀਜ਼ ਆਪਾਂ ਪੱਕੇ ਤੌਰ ਤੇ ਦੇਣੀ ਹੋਵੇ ਨਾ ਗੁਰਮੁਖੋ, ਪੱਕੇ ਤੌਰ ਤੇ, ਉਹ ਆਪਾਂ ਗੱਲੀਂ ਬਾਤੀਂ ਨਹੀਂ ਦਿੰਦੇ, ਉਹ ਲਿਖ ਕੇ ਦੇ ਦਿੰਦੇ ਆ। ਲੈ ਭਾਈ ਮੈਂ ਲਿਖ ਕੇ ਦੇਣਾ, ਅੱਜ ਤੋਂ ਬਾਅਦ ਇਸ ਚੀਜ਼ ਦੇ ਉੱਤੇ ਮੇਰਾ ਕੋਈ ਹੱਕ ਨਹੀਂ, ਆਹ ਲੈ ਮੇਰੇ ਤੋਂ ਲਿਖ ਕੇ ਲੈ ਲੈ, ਇਹ ਮੈਂ ਤੈਨੂੰ ਦੇ ਦਿੱਤੀ। ਉਹਨਾਂ ਨੇ ਤੇ ਲਿਖ ਕੇ ਦੇ ਦਿੱਤਾ, ਪੂਰਾ ਜਨਮ ਤੇਰੇ ਲੇਖੇ ਲਾ ਦਿੱਤਾ ਮਾਲਕਾ। ਇੱਕ ਘੜੀ, ਇੱਕ ਪਲ, ਇੱਕ ਦਿਨ ਵੀ ਮੈਂ ਆਪਣੇ ਜੋਗਾ ਨਹੀਂ ਰੱਖਿਆ, ਤੇਰੇ ਲੇਖੇ ਲਾਤਾ। ਹੁਣ ਜਦੋਂ ਇਹੋ ਜਿਹੇ ਭਗਤਾਂ ਦੀ ਬਾਣੀ ਪੜ੍ਹੋਗੇ ਗੁਰਮੁਖੋ, ਕਿੱਥੇ 4 ਦਿਨ ਗੁਰਦੁਆਰੇ ਜਾ ਕੇ ਹੰਕਾਰ ਕਰੀ ਬੈਠੇ ਆਪਾਂ, ਕਿੱਥੇ 4 ਦਿਨ ਭਾਂਡੇ ਮਾਂਜ ਕੇ ਅਭਿਮਾਨ ਦੇ ਸ਼ਿਕਾਰ ਹੋ ਗਏ ਆ। ਇੱਥੇ ਤੇ ਜਨਮਾਂ ਦੇ ਲੇਖੇ ਦੀ ਗੱਲ ਹੋ ਰਹੀ ਹੈ। ਕਹਿੰਦੇ ਕਈ ਜਨਮ ਹੋ ਗਏ ਤੇਰੇ ਤੋਂ ਵਿਛੜਿਆਂ ਨੂੰ, ਪਰ ਆ ਜਨਮ ਤੈਨੂੰ ਲਿਖ ਕੇ ਦੇ ਦਿੱਤਾ, ਤੇਰੇ ਲੇਖੇ ਲਾ ਦਿੱਤਾ। ਹੁਣ ਅਗਲੀ ਪੰਕਤੀ। ਹੁਣ ਆਪਾਂ ਜਦੋਂ ਕਿਸੇ ਨੂੰ ਕੋਈ ਚੀਜ਼ ਲਿਖ ਕੇ ਦਿੰਨੇ ਆ, ਮੰਨ ਲਓ ਆਪਣਾ ਮਕਾਨ ਆਪਾਂ ਵੇਚ ਦਿੱਤਾ, ਲਿਖ ਕੇ ਦੇ ਦਿੱਤਾ, ਰਜਿਸਟਰੀ ਕਰਾ ਦਿੱਤੀ ਕਿਸੇ ਅਦਰ ਪਰਸਨ ਦੇ ਨਾਮ, ਆਪਾਂ ਉਹ ਮਕਾਨ, ਉਹ ਜ਼ਮੀਨ, ਪ੍ਰਾਪਰਟੀ ਵੇਚ ਦਿੱਤੀ, ਤੇ ਫਿਰ ਆਪਾਂ ਪਤਾ ਕੀ ਕਰਦੇ ਹਾਂ? ਧਿਆਨ ਦਿਓ, ਆਪਾਂ ਕਹਿੰਦੇ ਆ ਕਿ ਮੈਂ ਆਪਣੀ ਇਹ ਚੀਜ਼ ਲਿਖ ਕੇ ਤੈਨੂੰ ਦੇ ਦਿੱਤੀ, ਤੇ ਹੁਣ ਮੇਰਾ ਵੀ ਤੇ ਹੱਕ ਬਣਦਾ ਹੈ, ਮੈਂ ਆਪਣੀ ਜ਼ਮੀਨ ਤੈਨੂੰ ਦਿੱਤੀ ਹੈ, ਲਿਆ, ਜੋ ਤੇਰਾ ਫਰਜ਼ ਬਣਦਾ ਹੈ ਇਹਦੀ ਕੀਮਤ ਮੇਰੇ ਸਾਹਮਣੇ ਧਰ ਦੇ। ਇਦਾਂ ਹੀ ਕਰਦੇ ਆ ਨਾ ਜੀ। ਜਿਹੜੀ ਚੀਜ਼ ਆਪਾਂ ਲਿਖ ਕੇ ਦੇ ਦਿੰਨੇ ਆ, ਉਹਦੇ ਇਵਜ ਵਿੱਚ, ਉਹਦੇ ਬਦਲੇ ਵਿੱਚ ਆਪਾਂ ਕੁਝ ਮੰਗਦੇ ਹਾਂ, ਪਰ ਮੰਗਦੇ ਹਾਂ ਹੱਕ ਨਾਲ। ਸੱਜਣਾ, ਮੈਂ ਆਪਣੀ ਆਹ ਚੀਜ਼ ਛੱਡ ਦਿੱਤੀ, ਤੈਨੂੰ ਲਿਖ ਕੇ ਦੇ ਦਿੱਤੀ, ਤੇ ਜਿਹੜੀ ਚੀਜ਼ ਤੇ ਮੇਰਾ ਹੱਕ ਬਣਦਾ ਹੁਣ ਤੂੰ ਮੈਨੂੰ ਦੇ ਦੇ। ਧੰਨ ਭਗਤ ਰਵਿਦਾਸ ਜੀ ਕਹਿੰਦੇ, ਮੇਰੇ ਮਾਲਕਾ, ਮੈਂ ਆਪਣਾ ਸਾਰਾ ਜਨਮ ਤੇਰੇ ਲੇਖੇ ਲਿਖ ਕੇ ਦੇ ਦਿੱਤਾ, ਪਰ ਫਿਰ ਵੀ ਮੈਂ ਹੱਕ ਨਾਲ ਨਹੀਂ ਕਹਿੰਦਾ ਕਿ ਤੂੰ ਮੈਨੂੰ ਆ ਕੇ ਮਿਲ। ਕਦੇ ਹੱਕ ਨਾਲ ਉਹਨੂੰ ਮਿਲਿਆ ਜਾ ਸਕਦਾ?
ਕਦੇ ਆਪਾਂ ਕਹਿ ਸਕਦੇ ਹਾਂ ਕਿ ਰੱਬ ਨੂੰ ਮਿਲਣ ਦਾ ਸਾਡਾ ਅਧਿਕਾਰ ਹੈ, ਸਾਨੂੰ ਇਹ ਹੱਕ ਹੋਣਾ ਚਾਹੀਦਾ ਹੈ। ਬਾਕੀ ਸਭ ਕੁਝ ਜ਼ਿੰਦਗੀ ਵਿੱਚ ਆਪਾਂ ਪ੍ਰਾਪਤ ਕਰ ਸਕਦੇ ਹਾਂ, ਪਰ ਉਹਦੀ ਮੁਲਾਕਾਤ ਦੇ ਛਿਨ, ਉਹਦੀ ਮੁਲਾਕਾਤ ਦਾ ਪਲ, ਉਹਦੀ ਮੁਲਾਕਾਤ ਦਾ ਦਿਨ, ਉਹਦੀ ਗਲਵੱਕੜੀ ਦਾ ਨਿੱਘ ਕਿਸੇ ਕਮਾਈ ਨਾਲ ਨਹੀਂ ਮਿਲਣਾ, ਕਿਸੇ ਹੱਕ ਨਾਲ ਨਹੀਂ ਮਿਲਣਾ। ਉਹ ਤੇ ਜਿਨ੍ਹਾਂ ਜਿਨ੍ਹਾਂ ਨੇ ਪਾਇਆ ਹੈ, ਅਰਦਾਸ ਦੇ ਰਸਤੇ ਪਾਇਆ ਹੈ, ਜੋਦੜੀ ਕਰਕੇ ਮਿਲਿਆ ਜਿਨ੍ਹਾਂ ਨੂੰ ਮਿਲਿਆ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਆਪਣਾ ਜਨਮ ਉਹਦੇ ਲੇਖੇ ਲਿਖਣ ਤੋਂ ਬਾਅਦ ਵੀ ਕਹਿ ਰਹੇ ਨੇ ਕਿ ਤੈਨੂੰ ਮਿਲਣਾ ਮੇਰਾ ਹੱਕ ਨਹੀਂ ਹੈ, ਪਰ ਮੇਰੇ ਮਾਲਕਾ ਤੇਰੀਆਂ ਰਾਹਾਂ ਦੇ ਵਿੱਚ ਮੈਂ ਦੋਨੋਂ ਹੱਥ ਜੋੜ ਕੇ ਆਸ ਕਰਕੇ ਖਲੋਤਾ ਹਾਂ ਕਿ ਮੈਨੂੰ ਇਸ ਜਨਮ ਦੇ ਵਿੱਚ ਤੇਰੇ ਦਰਸ਼ਨ ਹੋ ਜਾਣ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਕਹਿ ਰਵਿਦਾਸ ਆਸ ਲਗ ਜੀਵੋ, ਇਸ ਆਸ ਵਿੱਚ ਜੀ ਰਿਹਾ। ਸਾਨੂੰ ਤੇ ਹੋਰ ਆਸਾਂ ਨੇ ਹੀ ਛੱਡਿਆ ਨਹੀਂ ਗੁਰਮੁਖੋ। ਅਜੇ ਦੁਨੀਆ ਦੀ ਆਸ ਤੋਂ ਅਸੀਂ ਨਿਰਾਸ਼ ਨਹੀਂ ਹੋਏ। ਤੇ ਧਰਮ ਕਮਾਉਣ ਦਾ ਆਨੰਦ ਉਹਨਾਂ ਨੂੰ ਆਉਂਦਾ ਜਿਹੜਾ ਇਧਰੋਂ ਨਿਰਾਸ਼ ਹੋ ਜਾਏ ਤੇ ਇਧਰਲੀ ਆਸ ਆਪਣੇ ਮਨ ਵਿੱਚ ਲੈ ਆਏ। ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਸਾਨੂੰ ਕਿਉਂ ਨਹੀਂ ਰਸ ਆਉਂਦਾ? ਕਿਉਂਕਿ ਇੱਥੇ ਸ਼ਰਤ ਰੱਖ ਦਿੱਤੀ ਮਹਾਰਾਜ ਜੀ ਨੇ, ਪਹਿਲਾਂ ਇਧਰਲੇ ਛੱਡ ਫੇਰ ਰਸ ਆਏਗਾ। ਆਪਾਂ ਸੋਚਿਆ ਕਿ ਇਧਰੋਂ ਵੀ ਰਸ ਆ ਜੇ ਤੇ ਦੁਨੀਆ ਦੇ ਰਸ ਵੀ ਨਾ ਛੱਡਣੇ ਪੈਣ, ਦਾਅ ਲੱਗੇ ਉਧਰਲਾ ਕੰਮ ਵੀ ਠੀਕ ਰਹੇ, ਗੁਰਦੁਆਰੇ ਜਾ ਕੇ ਗੁਰੂ ਨੂੰ ਵੀ ਖੁਸ਼ ਕਰ ਲਈਏ। ਇਸੇ ਦੁਬਿਧਾ ਦੇ ਵਿੱਚ ਅਸੀਂ ਜਿੱਥੇ ਦੋ ਕਦਮ ਅੱਗੇ ਧਰੇ, ਦੋ ਕਦਮ ਪਿਛਾਂਹ ਧਰ ਲਏ, ਪਹੁੰਚੇ ਕਿਤੇ ਵੀ ਨਹੀਂ। ਜਿੱਥੋਂ ਤੁਰੇ ਸੀ ਉੱਥੇ ਹੀ ਖੜੇ ਹਾਂ, ਸਾਰੀ ਜ਼ਿੰਦਗੀ ਲੰਘ ਚੱਲੀ ਹੈ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਹਿ ਰਵਿਦਾਸ ਆਸ ਲਗ ਜੀਵੋ, ਤੇਰੀ ਆਸ ਵਿੱਚ ਜੀ ਰਿਹਾ ਹਾਂ। ਚਿਰ ਭਇਓ ਦਰਸ਼ਨ ਦੇਖੇ, ਬਹੁਤ ਚਿਰ ਹੋ ਗਿਆ, ਕਦੇ ਮੈਂ ਵੀ ਤੇਰੇ ਵਿੱਚ ਹੀ ਜਿੰਦਾ ਸੀ। ਆਪਾਂ ਸਾਰੇ ਉਹਦੇ ਵਿੱਚ ਹੀ ਸੀ, ਉਹਦੀ ਹੀ ਅੰਸ਼ ਹਾਂ ਆਪਾਂ, ਪਰ ਅੱਜ ਵਿਛੋੜਾ ਪੈ ਚੁੱਕਾ ਹੈ, ਦੂਰੀ ਬਣ ਚੁੱਕੀ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲਹੁ ਰਾਮ, ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਸ। ਇਹ ਕਿਸ ਤਰ੍ਹਾਂ ਦੀ ਆਸ ਹੈ ਜੋ ਭਗਤਾਂ ਦੇ ਅੰਦਰ ਪੈਦਾ ਹੋ ਗਈ, ਜੋ ਆਪਣੇ ਪਿਆਰੇ ਦੇ ਰਾਹ ਮੱਲ ਕੇ ਖੜੇ ਹੋ ਗਏ। ਪੰਥ ਨਿਹਾਰੈ ਕਾਮਨੀ ਲੋਚਨ ਭਰੀ ਲੈ ਉਸਾਸਾ, ਉਰ ਨਾ ਭੀਜੈ ਪਗ ਨਾ ਖਿਸੈ ਹਰ ਦਰਸ਼ਨ ਕੀ ਆਸਾ। ਉਡਹੁ ਨਾ ਕਾਗਾ ਕਾਰੇ ਬੇਗ ਮਿਲੀਜੈ ਆਪਣੇ RAM ਪਿਆਰੇ। ਇਸ ਆਸ ਵਿੱਚ, ਉਮੀਦ ਵਿੱਚ ਜੀ ਰਿਹਾ ਹਾਂ ਕਿ ਇਸ ਜਨਮ ਦੇ ਵਿੱਚ ਇਸ ਵਾਰੀ ਤੇਰੇ ਦਰਸ਼ਨ ਹੋ ਜਾਣਗੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹੀ ਵਾਰੀ ਹੈ। ਆਪਾਂ ਸੋਚਦੇ ਹਾਂ ਕਿ ਚਲੋ ਅਜੇ ਬਹੁਤ ਸਮਾਂ ਹੈ, ਅੱਗੇ ਤੇ ਗੱਲ ਪਾਈ ਜਾ ਰਹੇ ਹਾਂ, ਬਹੁਤ ਵੱਡੀ ਪ੍ਰਾਪਤੀ ਹੋਏਗੀ ਗੁਰਮੁਖੋ ਜੇ ਸਾਨੂੰ ਘੱਟੋ ਘੱਟ ਇਹੀ ਸਮਝ ਲੱਗ ਜਾਏ ਕਿ ਇਹ ਵਾਰੀ ਮਿਲੀ ਹੈ ਪ੍ਰਮਾਤਮਾ ਦੇ ਮਲਾਪ ਵਾਸਤੇ, ਮੌਕਾ ਮਿਲਿਆ ਸਾਨੂੰ ਸਭਨਾਂ ਨੂੰ, ਮੁੜ ਕੇ ਵਾਰੀ ਨਹੀਂ ਮਿਲਣੀ, ਮੁੜ ਕੇ ਇਹੋ ਜਿਹਾ ਮੌਕਾ ਨਹੀਂ ਲੱਭਣਾ।